ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਮੈਂ ਤੁਹਾਡੇ ਨਾਲ live ਜਲਾਲਾਬਾਦ ਜਾ ਰਹੇ ਹਾਂ। ਕੁਝ ਫਾਰਮੈਲਿਟੀਆਂ ਨੇ ਕਾਗਜ਼ਾਂ ਦੀਆਂ, ਉਹ ਪੂਰੀਆਂ ਕੀਤੀਆਂ ਨੇ, ਬਾਕੀ ਕੁਝ ਰਹਿੰਦੀਆਂ ਨੇ, ਉਹ ਕਰਾਂਗੇ ਕੱਲ ਨੂੰ, ਕਾਗਜ਼ ਭਰਨੇ ਨੇ। ਇੱਕ ਬਹੁਤ ਚਿੰਤਾ ਰਹਿੰਦੀ ਸੀ, ਬਹੁਤ ਸਾਰੇ ਮੈਨੂੰ ਫੋਨ ਬਾਹਰੋਂ ਵੀ ਇੱਥੋਂ ਵੀ ਆਉਂਦੇ ਸੀ ਕਿ ਬਾਈ ਜੀ ਕੋਈ ਤੁਸੀਂ ਆਪਣੇ ਨਾਲ ਸਿਕਿਉਰਿਟੀ ਰੱਖੋ, ਆਪਣਾ ਸਿਹਤ ਦਾ ਧਿਆਨ ਰੱਖੋ, ਕਿਉਂਕਿ ਇਹ ਇਹਨਾਂ ਦੇ ਮਾਈਂਡ ਜਿਹੜੇ ਨੇ ਉਹ ਹਿੰਸਕ ਨੇ, ਗੁੰਡਾਗਰਦੀ ਕਰਦੇ ਨੇ, ਇਹ ਕੁਝ ਵੀ ਕਰਵਾ ਸਕਦੇ ਨੇ। ਸੋ ਇਹ ਬਹੁਤ ਵੱਡੀ ਚਿੰਤਾ ਸੀ ਤੇ ਇਲੈਕਸ਼ਨ ਕਮਿਸ਼ਨ ਨੇ ਅੱਜ ਉਹ ਚਿੰਤਾ ਜਿਹੜੀ ਹੈ ਪੰਜਾਬੀਆਂ ਦੀ ਉਹ ਮਿਟਾਤੀ ਤੇ ਇਲੈਕਸ਼ਨ ਕਮਿਸ਼ਨ ਦੇ ਇਜਾਜ਼ਤ ਨਾਲ ਪੰਜਾਬ ਦੇ ਵਿੱਚ ਮੈਨੂੰ ਕਮਾਂਡੋ ਸਿਕਿਉਰਿਟੀ ਜਿਹੜੀ ਅੱਜ ਮਿਲੀ ਹੈ, ਇੱਕ ਪੱਕੀ ਜਿਪਸੀ ਜਿਹੜੀ ਹੈ ਉਹ ਮੈਨੂੰ ਮਿਲੀ ਹੈ। ਔਰ ਇਹਨਾਂ ਨੂੰ ਮੈਂ ਮੈਂ ਦਿਖਾ ਵੀ ਦਿੰਦਾ ਤੁਹਾਨੂੰ, ਅੱਗੇ ਚੱਲ ਰਹੇ ਨੇ। ਔਰ ਇਹਨਾਂ ਨੂੰ ਮੈਂ ਸਪੈਸ਼ਲੀ ਇਹ ਕਿਹਾ ਕਿ ਲੋਕਾਂ ਨੂੰ ਧੱਕੇ ਨਹੀਂ ਮਾਰਨੇ, ਰੈੱਡ ਲਾਈਟ ਤੇ ਰੋਕਣਾ ਹੈ, ਰੈੱਡ ਲਾਈਟ ਚੋਂ ਲੰਘਣਾ ਨਹੀਂ, ਤੇ ਤੁਸੀਂ ਮੇਰੀ ਸਿਕਿਉਰਿਟੀ ਕਰਨੀ ਹੈ, ਨਾ ਕਿ ਲੋਕਾਂ ਨੂੰ ਪਰਾਂ ਕਰਨਾ, ਦੂਰ ਕਰਨਾ ਜਾਂ ਧੱਕੇ ਮਾਰਨੇ ਨੇ। ਸੋ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਰੂਲ ਹੈ ਕਿ ਅਸੀਂ ਵੀਆਈਪੀ ਕਲਚਰ ਨੂੰ ਖਤਮ ਕਰਨਾ, ਪਰ ਇਹ ਸਿਕਿਉਰਿਟੀ ਜਿਹੜੀ ਹੈ, ਕਿਉਂਕਿ ਪਿਛਲੇ ਦਿਨੀ ਘਟਨਾਵਾਂ ਹੋਈਆਂ ਨੇ ਕਿ ਸਾਡੀ ਗੱਡੀ ਤੇ ਰੋੜੇ ਮਾਰੇ ਗਏ, ਜਾਂ ਰਾਤਾਂ ਨੂੰ ਅਸੀਂ rally ਕਰਦੇ ਹਾਂ ਜਦੋਂ, ਤਾਂ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ ਕੋਈ ਕਿਸੇ ਕਿਸਮ ਦੀ ਘਟਨਾ ਕਰ ਸਕਦਾ, ਸ਼ਰਾਰਤ ਕਰ ਸਕਦਾ। ਸੋ ਮੈਂ ਦਿਖਾ ਵੀ ਦਿੰਨਾ ਜੇ ਕਿ ਜਿਹੜੇ ਮੁੰਡੇ ਕਮਾਂਡੋ ਵਾਲੇ ਆ ਮਿਲੇ ਨੇ ਤੇ ਸਾਹਮਣੇ ਜਿਪਸੀ ਜਾ ਰਹੀ ਹੈ। ਔਰ ਅਸੀਂ ਕਿਸੇ ਨੂੰ ਤੰਗ ਕਰਨ ਲਈ ਨਹੀਂ ਲਏ ਇਹ, ਇਹ ਸਿਰਫ ਆਪਣੀ ਸੇਫਟੀ ਲਈ ਰਹੇ ਨੇ। ਮੈਨੂੰ ਉਮੀਦ ਹੈ ਕਿ ਪੰਜਾਬੀ ਜਿਹੜੇ ਨੇ ਉਹ ਇਸ ਗੱਲ ਨੂੰ ਅਸੈਪਟ ਕਰ ਲੈਣਗੇ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਕਿਉਂਕਿ ਬਹੁਤ ਵੱਡੀ ਲੜਾਈ ਹੈ ਔਰ ਗੁੰਡਿਆਂ ਨਾਲ ਲੜਾਈ ਹੈ। ਇਸ ਕਰਕੇ ਸਾਨੂੰ ਮੈਂ ਤੁਹਾਨੂੰ ਇਹ ਦਿਖਾਉਣਾ ਸੀ ਕਿ ਅਸੀਂ ਕਾਨੂੰਨਾਂ ਦੀ ਜਿਹੜੀ ਹੈ ਪਾਲਣਾ ਕਰਨੀ ਹੈ। ਤੇ ਇਹਨਾਂ ਨੇ ਰੈੱਡ ਲਾਈਟ ਕ੍ਰਾਸ ਕੀਤੀ ਅੱਜ ਮੋਹਾਲੀ ਦੇ ਵਿੱਚ। ਮੈਂ ਇਹਨਾਂ ਨੂੰ ਸਪੈਸ਼ਲੀ ਰੋਕ ਕੇ ਕਿਹਾ ਕਿ ਕੋਈ ਰੈੱਡ ਲਾਈਟ ਕ੍ਰਾਸ ਨਹੀਂ ਕਰਨੀ ਔਰ ਕਿਸੇ ਨੂੰ ਧੱਕੇ ਨਹੀਂ ਮਾਰਨੇ ਜਾਂ ਇਹ ਨਹੀਂ ਕਹਿਣਾ ਕਿ ਥੱਲੇ ਲੈ ਜਾ ਸੜਕ ਤੋਂ। ਸੋ ਇਹ ਮੁੰਡੇ ਜਿਹੜੇ ਨੇ ਨਾਲ ਨੇ ਸਾਡੇ, ਤੇ ਬਾਕੀ ਤਾਂ ਪਰਮਾਤਮਾ ਦੇ ਹੱਥ ਹੈ ਜੀ, ਉਹ ਤੋਂ ਵੱਡਾ ਤਾਂ ਬਾਡੀਗਾਰਡ, ਉਹ ਤੋਂ ਵੱਡਾ ਗਨਮੈਨ ਕੋਈ ਨਹੀਂ। ਬਾਕੀ ਲੋਕ ਵੀ ਸਾਡੇ ਗਨਮੈਨ ਨੇ। ਸੋ ਤੁਹਾਡੇ ਪਿਆਰ ਲਈ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸ਼ਾਇਦ ਕਈ।